ਨਵੰਬਰ ਮਹੀਨੇ ਅਮਰੀਕਾ 'ਚ ਹੋਣ ਵਾਲੀ ਰਾਸ਼ਟਰਪਤੀ ਚੋਣ ਸੰਬੰਧੀ ਜਿਸ ਤਰੀਕੇ ਦੇ ਨਾਲ ਜੋ ਬਾਈਡਨ ਦੇ ਵੱਲੋਂ ਆਪਣੇ ਆਪ ਨੂੰ ਇਸ ਰੇਸ ਦੇ ਵਿੱਚੋਂ ਬਾਹਰ ਕੀਤਾ ਗਿਆ ਤੇ ਕਮਲਾ ਹੈਰਿਸ ਨੂੰ ਉਮੀਦਵਾਰ ਐਲਾਨਿਆ ਗਿਆ, ਉਸ ਤੋਂ ਬਾਅਦ ਹੁਣ ਕਮਲਾ ਹੈਰਿਸ ਨੂੰ ਲੋਕਾਂ ਦਾ ਕਾਫੀ ਜ਼ਿਆਦਾ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ। ਗੱਲ ਜੇਕਰ ਕੀਤੀ ਜਾਵੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੀ, ਜਿਹੜੇ ਕਿ ਇਸ ਵੇਲੇ ਕਮਲਾ ਹੈਰਿਸ ਤੋਂ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਜੋ ਬਾਈਡਨ ਦੇ ਹਟਣ ਮਗਰੋਂ ਕਮਲਾ ਹੈਰਿਸ ਨੂੰ ਇੰਨਾ ਕੁ ਸਮਰਥਨ ਮਿਲਣ ਲੱਗ ਗਿਆ ਹੈ ਕਿ ਇੱਥੋਂ ਪ੍ਰਤੀਤ ਹੋਣ ਲੱਗ ਗਿਆ ਹੈ ਕਿ ਸ਼ਾਇਦ ਇਸ ਚੋਣ ਦੇ ਵਿੱਚ ਇੱਕ ਵਾਰ ਫਿਰ ਤੋਂ ਡੈਮੋਕ੍ਰੈਟਿਕ ਪਾਰਟੀ ਦੀ ਜਿੱਤ ਹੋਵੇ ਤੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਹਾਰ ਦਾ ਮੂੰਹ ਵੇਖਣਾ ਪਵੇ। ਇੱਕ ਨਿਗਾਹ ਇਸ ਪੂਰੀ ਰਿਪੋਰਟ ਤੇ ਮਾਰਦੇ ਹਾਂ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੇ ਵੱਲੋਂ ਪੰਜ ਨਵੰਬਰ ਨੂੰ ਹੋਣ ਵਾਲੀਆਂ ਅਗਲੀਆਂ ਰਾਸ਼ਟਰਪਤੀ ਚੋਣਾਂ ਤੋਂ ਹਟਣ ਤੋਂ ਬਾਅਦ ਕਰਵਾਏ ਗਏ ਇੱਕ ਅਹਿਮ ਸਰਵੇਖਣ ਦੇ ਵਿੱਚ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਆਪਣੇ ਵਿਰੋਧੀ ਡੋਨਾਲਡ ਟਰੰਪ ਤੋਂ ਅੱਗੇ ਅੱਗੇ ਦੇਖਿਆ ਜਾ ਸਕਦਾ ਹੈ। ਜੇਕਰ ਅੱਜ ਅਮਰੀਕਾ ਦੇ ਵਿੱਚ ਚੋਣਾਂ ਹੋ ਜਾਣ ਤਾਂ ਭਾਰਤੀ ਮੂਲ ਦੀ ਕਮਲਾ ਹੈਰਿਸ ਟਰੰਪ ਨੂੰ ਮਾਮੂਲੀ ਫਰਕ ਦੇ ਨਾਲ ਹਰਾ ਸਕਦੀ ਹੈ। ਉਹ ਚੁਤਾਲੀ ਫੀਸਦੀ ਵੋਟਾਂ ਦੇ ਨਾਲ ਟਰੰਪ ਤੋਂ ਅੱਗੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਰਾਇਟਰਜ਼ ਦੇ ਵੱਲੋਂ ਇਹ ਸਰਵੇਖਣ ਕੀਤਾ ਗਿਆ ਤੇ ਉਹਨਾਂ ਨੇ ਦੱਸਿਆ ਕਿ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਬਤਾਲੀ ਫੀਸਦੀ ਅਮਰੀਕੀਆਂ ਦਾ ਸਮਰਥਨ ਮਿਲਿਆ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਟਰੰਪ ਰਾਸ਼ਟਰਪਤੀ ਅਹੁਦੇ ਦੀ ਦੌੜ ਦੇ ਵਿੱਚ ਸਭ ਤੋਂ ਪੁਰਾਣੇ ਉਮੀਦਵਾਰ ਨੇ, ਉਹਨਾਂ ਦਾ ਸਮਰਥਨ ਆਧਾਰ ਘਟ ਗਿਆ ਹੈ, ਜਦੋਂ ਕਿ ਜੋ ਬਾਈਡਨ ਦੇ ਨਾਲ ਪਹਿਲੀ ਬਹਿਸ ਤੋਂ ਬਾਅਦ ਟਰੰਪ ਦਾ ਸਮਰਥਨ ਆਧਾਰ ਤੇਜ਼ੀ ਦੇ ਨਾਲ ਵਧਿਆ ਸੀ। ਡੈਮੋਕ੍ਰੈਟਿਕ ਨਾਮਜ਼ਦਗੀ ਦੀ ਦੌੜ ਦੇ ਵਿੱਚ ਸਭ ਤੋਂ ਅੱਗੇ ਹੈਰਿਸ ਨੂੰ ਸਮਰਥਨ ਅਤੇ ਦਾਨ ਦੇ ਨਾਲ-ਨਾਲ ਪ੍ਰਤੀਬੱਧ ਡੈਲੀਗੇਟ ਵੀ ਮਿਲ ਰਹੇ ਨੇ। ਹਾਲਾਂਕਿ ਇਹ ਹੋਰ ਪੀਬੀਐਸ ਨਿਊਜ਼ ਜਾਂ ਫਿਰ ਕਿਸੇ ਹੋਰ ਚੈਨਲ ਦੇ ਵੱਲੋਂ ਵੀ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇੱਕ ਥੋੜੇ ਜਿਹੇ ਫਰਕ ਨਾਲ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਟਰੰਪ ਨੂੰ ਪਿੱਛੇ ਛੱਡਿਆ ਗਿਆ ਹੈ। ਦੋਵਾਂ ਨਤੀਜੇ ਸਰਵੇਖਣ ਦੀ ਗਲਤੀ ਸੀਮਾ ਦੇ ਅੰਦਰ ਨੇ। ਇਸ ਸਰਵੇ ਦੇ ਵਿੱਚ ਟਰੰਪ ਨੂੰ ਹੈਰਿਸ ਤੋਂ ਛਿਆਲੀ ਫੀਸਦੀ ਅਤੇ ਰਜਿਸਟਰਡ ਅਮਰੀਕੀ ਵੋਟਰਾਂ ਤੇ ਪੰਤਾਲੀ ਫੀਸਦੀ ਦੀ ਬੜ੍ਹਤ ਹਾਸਲ ਹੈ, ਜਦਕਿ ਨੌਂ ਫੀਸਦੀ ਵੋਟਰ ਹਾਲੇ ਵੀ ਅਨਿਸ਼ਚਿਤ ਨੇ। ਡੈਮੋਕ੍ਰੇਟਿਕਸ ਦੇ ਜਿੱਤਣ ਦੀ ਸੰਭਾਵਨਾ ਬਣੀ ਹੋਈ ਹੈ। ਜੇਕਰ ਕੋਈ ਆਜ਼ਾਦ ਉਮੀਦਵਾਰ ਇਸ ਦੌੜ ਦੇ ਵਿੱਚ ਆਉਂਦਾ ਹੈ ਤਾਂ ਬਤਾਲੀ ਫੀਸਦੀ ਤੇ ਟਰੰਪ ਟਰੰਪ ਹੈਰਿਸ ਵਿਚਾਲੇ ਬਰਾਬਰੀ ਹੋ ਸਕਦੀ ਹੈ। ਪੀਬੀਐਸ ਨਿਊਜ਼ ਨੇ ਸਰਵੇਖਣ ਦਿਖਾਇਆ ਕਿ ਸਤਾਸੀ ਫੀਸਦੀ ਅਮਰੀਕੀ ਮੰਨਦੇ ਨੇ ਕਿ ਬਾਈਡਨ ਦੀ ਵਾਪਸੀ ਸਹੀ ਹੈ। ਇਕਤਾਲੀ ਨੇ ਕਿਹਾ ਕਿ ਬਾਈਡਨ ਦੇ ਫੈਸਲੇ ਨੇ ਨਵੰਬਰ ਦੇ ਵਿੱਚ ਡੈਮੋਕ੍ਰੇਟਿਕਸ ਦੇ ਜਿੱਤਣ ਦੀਆਂ ਸੰਭਾਵਨਾ ਨੂੰ ਵਧਾ ਦਿੱਤਾ ਹੈ, ਜਦੋਂ ਕਿ ਚੌਵੀ ਫੀਸਦੀ ਨੇ ਕਿਹਾ ਕਿ ਉਹ ਹਾਰ ਜਾਣਗੇ ਤੇ ਚੌਂਤੀ ਫੀਸਦੀ ਨੇ ਕਿਹਾ ਕਿ ਇਸ ਨਾਲ ਕੋਈ ਫਰਕ ਨਹੀਂ ਪਏਗਾ। ਰਿਪਬਲਿਕਨ ਉਮੀਦਵਾਰ ਡੋਨਾਲਡ ਟਰੰਪ ਦੀ ਮੁਹਿੰਮ ਟੀਮ ਨੇ ਫੈਡਰਲ ਚੋਣ ਕਮਿਸ਼ਨ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਕਿ ਰਾਸ਼ਟਰਪਤੀ ਜੋ ਬਾਈਡਨ ਦੀ ਮੁਹਿੰਮ ਟੀਮ ਦੁਆਰਾ ਇਕੱਠਾ ਕੀਤਾ ਪੈਸਾ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਨਹੀਂ ਸੌਂਪਿਆ ਜਾ ਸਕਦਾ।
ਹੈਰਿਸ ਨੇ ਪੰਜਾਹ ਘੰਟਿਆਂ ਤੋਂ ਵੀ ਘੱਟ ਸਮੇਂ ਦੇ ਵਿੱਚ ਆਪਣੀ ਰਾਸ਼ਟਰਪਤੀ ਚੋਣ ਮੁਹਿੰਮ ਦੇ ਲਈ ਇੱਕ ਪੁਆਇੰਟ ਇੱਕ ਮਿਲੀਅਨ ਤੋਂ ਵੱਧ ਲੋਕਾਂ ਤੋਂ ਸੌ ਮਿਲੀਅਨ ਡਾਲਰ ਇਕੱਠੇ ਕੀਤੇ ਨੇ। ਇਸ ਨੂੰ ਲੈ ਕੇ ਵਿਵਾਦ ਚੱਲਦਾ ਹੋਇਆ ਹੁਣ ਨਜ਼ਰ ਆ ਰਿਹਾ। ਪਰ ਜਿੱਥੇ ਗੱਲ ਕੀਤੀ ਜਾਵੇ ਕਮਲਾ ਹੈਰਿਸ ਦੀ, ਤੇ ਉਹਨਾਂ ਨੂੰ ਟਰੰਪ ਨਾਲੋਂ ਜ਼ਿਆਦਾ ਸਮਰਥਨ ਮਿਲਦਾ ਹੋਇਆ ਨਜ਼ਰ ਆਇਆ। ਪਰ ਪੰਜ ਨਵੰਬਰ ਨੂੰ ਹੋਣ ਵਾਲੀਆਂ ਇਹਨਾਂ ਚੋਣਾਂ ਤੋਂ ਬਾਅਦ ਜਦ ਰਿਜ਼ਲਟ ਆਵੇਗਾ ਤਾਂ ਪਤਾ ਤਦ ਪਤਾ ਲੱਗੇਗਾ ਕਿ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਜਿੱਤ ਹਾਸਲ ਹੋਵੇਗੀ ਜਾਂ ਫਿਰ ਹੁਣ ਮੌਜੂਦਾ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਰਾਸ਼ਟਰਪਤੀ ਅਹੁਦਾ ਮਿਲੇਗਾ।